ਸ਼ੁਕਰ ਆ। ਅਸੀਂ ਤਾਂ ਮਰਦੇ ਮਰਦੇ ਬਚ ਗਏ। ਜੇ ਜੋਰਾ ਆ ਜਾਂਦਾ ਉੱਥੋਂ, ਦੱਸ ਕੀ ਕਹਿੰਦੇ ਉਹਨੂੰ?
ਤੁਸੀਂ ਆਹ ਗੱਲ ਵਧੀਆ ਕਰੀ, ਮੇਰੇ ਪੇਕਿਆਂ ਦੀ ਗੱਲ ਤੋਰ ਕੇ। ਨਹੀਂ ਮੈਨੂੰ ਤਾਂ ਸੁਝੇ ਨਹੀਂ ਰਿਹਾ ਸੀਗਾ ਵੀ ਆਪਾਂ ਕਰੀਏ ਤਾਂ ਕਰੀਏ ਕੀ।
ਉਹ ਕੁੜੀ ਕਹੀ ਜਾਂਦੀ ਸੀ, ਮੈਂ ਫੋਨ ਕਰਿਆ, ਫੋਨ ਕਰਿਆ, ਤੂੰ ਫੋਨ ਚੱਕ ਲੈਂਦੀ, ਆਪਾਂ ਨੂੰ ਪਤਾ ਲੱਗ ਜਾਂਦਾ ਨਾਲੇ।
ਮੈਨੂੰ ਹੁਣ ਕੀ ਪਤਾ ਸੀਗਾ, ਮੈਂ ਤਾਂ ਤਾਂ ਨਹੀਂ ਸੀ ਚੱਕਦੀ ਵੀ ਕੋਈ।
ਖੜ ਜਾ, ਆ ਕੀ ਭੁੱਲ ਗਏ ਫਿਰ ਹੁਣ? ਓਏ ਹੁਣ ਕੀ ਭੁੱਲ ਗਏ ਪੁੱਤ ਜੋਰੇ?
ਕੀ ਗੱਲ ਹੋਈ ਬਾਈ? ਕਿਹਨੂੰ ਕਹਿੰਦੀ, ਕੀ ਭੁੱਲ ਗਏ?
ਉਹ ਤਾਂ ਜੋਰੇ ਆਪਣਾ ਗੁਆਂਢੀ ਦਾ ਕਰਨੈਲ ਨਹੀਂ?
ਹਾਂ।
ਉਹਦਾ ਮੁੰਡੇ ਦੀ ਬੋਲ ਜੀ ਆ ਗਈ ਸੀ ਯਾਰ, ਉਹ ਚੱਕਣ ਆਇਆ ਸੀ, ਮੈਂ ਕਿਹਾ ਕਿਤੇ ਫੇਰ ਦੁਬਾਰਾ ਪਤਾ ਨਹੀਂ ਕੀ ਭੁੱਲ ਗਿਆ ਉਹ।
ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਕਿਹਦੀ ਗੱਲ ਕਰਦੇ।
ਨਾ ਨਾ, ਉਹ ਤਾਂ ਉਹਦੀ ਗੱਲ ਸੀਗੀ। ਹੋਰ ਕੰਮ ਬਣ ਗਿਆ ਸਾਰਾ?
ਕੋਈ ਕੰਮ ਨਹੀਂ ਹੋਇਆ ਤੁਹਾਡਾ। ਆਹ ਇਕੱਲੇ ਸੂਟ ਜੇ ਮਿਲੇ ਨੇ, ਸਾਂਭ ਲਓ ਇਹਨਾਂ ਨੂੰ।
ਸੂਟ ਕੀ ਅੱਗ ਲਾਉਣੇ ਸੀਗੇ ਜੋਰੇ, ਜਿਹੜਾ ਕੰਮ ਤੁਸੀਂ ਕਰਨ ਗਏ ਸੀ ਉਹ ਬਣਿਆ ਕਿ ਨਹੀਂ ਬਣਿਆ ਹੈਗਾ?
ਉਹ ਭਰਜਾਈ, ਇਹ 'ਚ ਮੁੰਡੇ ਦੀ ਕੋਈ ਗਲਤੀ ਨਹੀਂ। ਉਹ ਤਾਂ ਅਸਲ ਦੇ ਵਿੱਚ ਪਟਵਾਰੀ ਛੁੱਟੀ ਤੇ ਤੀ ਅੱਜ, ਕੋਈ ਪੰਚਾਇਤੀ ਜ਼ਮੀਨ ਦਾ ਰੌਲਾ ਰੂਲਾ ਹੋ ਗਿਆ ਹੋਣਾ, ਉਹ ਛੁੱਟੀ ਮਾਰ ਗਿਆ। ਉਹ ਅਸੀਂ ਕਾਗਜ਼ ਪੱਤਰ ਬਾਹਰਲੇ ਤਿਆਰ ਕਰਵਾਤੇ, ਫੇਰ ਜਾਵਾਂ ਕਿਸ ਦਿਨ।
ਕੰਮ ਤਾਂ ਬਣ ਜੂ ਜੋਰੇ?
ਹਾਂ ਹਾਂ, ਬਣ ਜੂ ਬਾਈ।
ਚੱਲ ਤੂੰ ਜਾ ਕੇ ਆਰਾਮ ਕਰ। ਆਪਣੀ ਨਾ ਕਿਸਮਤ ਹੀ ਫੁੱਟੀ ਆ, ਅੱਜ ਇਸਕਾ ਸਾਰਾ ਕੰਮ ਬਣ ਜਾਣਾ ਸੀਗਾ।
ਪਹਿਲਾਂ ਤਾਂ ਅੱਜ ਤੜਕੇ ਉਹ ਕਾਲੇ ਮੂੰਹ ਵਾਲੀ ਆ ਗਈ, ਉਹਨੇ ਸਿਆਪਾ ਛੇੜ ਕੇ ਰੱਖਤਾ। ਹੁਣ ਇਹਨਾਂ ਨੇ ਆ ਕੇ ਮਨਹੂਸ ਜੀ ਗੱਲ ਦੱਸਤੀ। ਮੈਨੂੰ ਤਾਂ ਐਂ ਸੀ ਅੱਜ ਵੀ ਅੱਜ ਘਰੇ ਖੁਸ਼ੀਆਂ ਮਨਾਵਾਂਗੇ, ਚੰਗਾ ਕੁਛ ਖਾਣ ਪੀਣ ਨੂੰ ਬਣਾਵਾਂਗੇ ਜਾਂ ਲੈ ਕੇ ਆਵਾਂਗੇ।
ਸੋਚਿਆ ਕੀ ਸੀ, ਹੋ ਕੀ ਗਿਆ।
ਜੋਰਾ ਨਹੀਂ ਬੈਠਿਆ? ਜੋਰੇ ਬਾਈ।
ਹਾਂ ਕਮਲ।
ਕੀ ਹਾਲ ਹੈ ਬਾਈ?
ਹਾਂ ਵਧੀਆ ਬਾਈ।
ਮੈਨੂੰ ਤਾਂ ਐਂ ਲੱਗਿਆ ਵੀ ਕਿਤੇ ਕੋਈ ਹੋਰ ਕੋਈ ਬੈਠਾ ਹੈਗਾ।
ਨਹੀਂ ਬਾਈ।
ਭੁਲੇਖਾ ਜੀ ਪਿਆ ਤੇਰਾ।
ਆ ਗਿਆ ਤੀ ਮੈਂ, ਕਈ ਦਿਨ ਹੋ ਗਏ।
ਅੱਛਾ, ਕਿਵੇਂ ਬਾਈ, ਨਿਬੜ ਗਿਆ ਉਧਰ?
ਹਾਂ, ਉਧਰ ਨਿਬੜ ਗਿਆ ਕਮਲ, ਸਜ਼ਾ ਪੂਰੀ ਹੋ ਗਈ।
ਉਹ ਤਾਂ ਵਧੀਆ ਬਾਈ, ਤੂੰ ਆ ਗਿਆ। ਇੱਕ ਯਾਰ ਮੈਨੂੰ ਨਾ ਪਰਸੋਂ ਭੁਲੇਖਾ ਜਿਹਾ ਪਿਆ, ਕਚਹਿਰੀਆਂ ਤੂੰ ਹੀ ਸੀਗਾ?
ਹਾਂ ਹਾਂ, ਕਚਹਿਰੀਆਂ ਦੇ ਤਾਂ ਮੇਰੇ ਦੋ ਤਿੰਨ ਗੇੜੇ ਲੱਗ ਗਏ। ਊਂ ਤਾਂ ਮੈਂ ਘਰੋਂ ਬਾਹਲਾ ਨਿਕਲਦਾ ਨਹੀਂ ਯਾਰ, ਮਨ ਹੀ ਨਹੀਂ ਕਰਦਾ।
ਬਾਈ, ਜੇ ਸਾਰਾ ਨਿਬੜ ਗਿਆ, ਸਜ਼ਾ ਪੂਰੀ ਹੋ ਗਈ ਤੇਰੀ, ਫਿਰ ਕਾਹਤੋਂ ਆਹ ਕਚਹਿਰੀਆਂ ਕਚੂਰੀਆਂ 'ਚ ਫਿਰੀ ਜਾਂਦਾ?
ਕਚਹਿਰੀਆਂ ਤਾਂ ਯਾਰ ਆਹ ਜ਼ਮੀਨ ਦੇ ਮਸਲੇ 'ਚ ਫਿਰਦਾ। ਵੱਡੇ ਭਾਈ ਨਾਲ ਗੱਲ ਹੋਈ ਤੀ, ਕਹਿੰਦਾ ਸਾਰੀ ਜ਼ਮੀਨ ਮੁੰਡੇ ਨਾਂ ਕਰ ਦੇਣਾ ਸੰਜੇ ਦੇ। ਮੈਂ ਕਿਹਾ ਚੱਲ ਯਾਰ ਠੀਕ ਹੈ, ਮੈਂ ਕਰਨਾ ਵੀ ਕੀ ਹੈ ਜ਼ਮੀਨ ਦਾ।
ਉਹ ਬਾਈ, ਕਿਉਂ ਕਮਲਾ ਹੋਇਆ ਯਾਰ? ਕਾਹਤੋਂ ਆਪਣੇ ਹੱਥ ਵਢਾਉਣ ਲੱਗਿਆ? ਹਜੇ ਤੂੰ ਐਡਾ ਕੋਈ ਬਜ਼ੁਰਗ ਨਹੀਂ ਹੋ ਗਿਆ ਬਾਈ, ਉਮਰ ਪਈ ਆ ਤੇਰੀ, ਕਾਹਨੂੰ ਲਾਉਣਾ ਜ਼ਮੀਨ ਜਮੂਨ ਇਹਨਾਂ ਨਾਮ ਯਾਰ?
ਚੱਲ ਰੋਟੀ ਤਾਂ ਇਹਨਾਂ ਨੇ ਦੇਣੀ ਆ ਕਮਲ, ਹੁਣ ਆਪਾਂ ਨਖੋਰੇ ਵੀ ਕਾਹਦੇ ਕਰਨੇ ਨੇ।
ਉਹ ਬਾਈ ਕਾਹਨੂੰ ਯਾਰ, ਤੇਰੀ ਧੀ ਹੈ ਯਾਰ, ਧੀ ਨਹੀਂ ਰੋਟੀ ਦਊ ਤੈਨੂੰ?
ਉਹ ਬਸ ਕਰ ਜਾ ਯਾਰ ਕਮਲ, ਨਾਂ ਨਾ ਲੈ ਮੇਰੇ ਕੋਲ ਉਹਦਾ। ਓਏ, ਉਹਨੇ ਤਾਂ ਮੈਨੂੰ ਘਰੋਂ ਨਿਕਲਣ ਜੋਗਰਾ ਨਹੀਂ ਛੱਡਿਆ। ਜੇਲ੍ਹ 'ਚ ਇੱਕ ਇੱਕ ਦਿਨ ਇਸੇ ਆਸਤੇ ਕੱਟਿਆ ਸੀਗਾ ਵੀ ਜਾਊਂਗਾ, ਜਾ ਕੇ ਆਪਦੀ ਧੀ ਦਾ ਆਪਦੇ ਹੱਥੀਂ ਵਿਆਹ ਕਰੂੰਗਾ, ਪਰ ਆ ਕੇ ਪਤਾ ਲੱਗਿਆ ਵੀ ਉਹ ਕਿਸੇ ਮੁੰਡੇ ਨਾਲ ਭੱਜ ਗਈ ਯਾਰ।
ਮੁੰਡੇ ਨਾਲ ਭੱਜ ਗਈ? ਇਹ ਤੈਨੂੰ ਕਿਹਨੇ ਕਿਹਾ ਬਾਈ?
ਮੇਰੇ ਭਾਈ ਨੇ, ਮੇਰੀ ਭਰਜਾਈ ਨੇ, ਸਾਡੇ ਪਰਿਵਾਰ ਨੇ ਸਾਰਾ ਦੱਸਿਆ ਮੈਨੂੰ ਯਾਰ।
ਉਹ ਬਸ ਬਾਈ, ਫਿਰ ਇੱਥੇ ਹੀ ਸਿਆਪਾ ਹੈ, ਇਹੀ ਪਵਾੜਾ ਹੀ ਜੜ ਨੇ। ਝੂਠ ਬੋਲਿਆ ਤੈਨੂੰ ਇਹਨਾਂ ਨੇ। ਇਹਨਾਂ ਨੇ ਵਿਆਹਿਆ ਕੁੜੀ ਨੂੰ ਤੇਰੀ ਨੂੰ, ਤੇ ਵਿਆਹਿਆ ਵੀ ਇਹੋ ਜਿਹੀ ਥਾਂ ਨਾ ਜਿੱਥੇ ਨਰਕ ਤੋਂ ਵੀ ਭੈੜੀ ਥਾਂ ਗੀ।
ਕਮਲ, ਆਹ ਕੀ ਗੱਲਾਂ ਕਰੀਆਂ ਨੇ? ਦੇਖ, ਮੈਨੂੰ ਤੇਰੀ ਕਿਸੇ ਗੱਲ ਤੇ ਯਕੀਨ ਨਹੀਂ।
ਬਾਈ
ਜੇ ਤੂੰ ਸੱਚ ਬੋਲਦਾ ਹੈ ਵੀ ਮੇਰੀ ਧੀ ਦਾ ਕਿਤੇ ਵਿਆਹ ਹੋਇਆ, ਉਹ ਜਿਹੜੇ ਵੀ ਘਰੇ ਹੈ, ਮੈਨੂੰ ਉੱਥੇ ਲੈ ਚੱਲ। ਬਾਕੀ ਸਵਾਲ ਤਾਂ ਮੈਂ ਉਹ ਤੋਂ ਪੁੱਛਣੇ ਸਾਰੇ।
ਹਾਂ ਬਾਈ, ਤੈਨੂੰ ਲੈ ਕੇ ਚੱਲਦਾ ਮੈਂ ਨਾਲ। ਆ ਜਾ।
ਚੱਲ ਬਾਈ।
ਹੈ, ਇਹ ਕੌਣ ਆ ਗਿਆ ਹੁਣ? ਅੱਜ ਤਾਂ ਕੋਈ ਘਰੇ ਵੀ ਨਹੀਂ ਹੈਗਾ। ਬੇਬੇ ਭੋਗ ਤੇ ਗਈ ਹੈ, ਇਹ ਕੰਮ ਤੇ ਗਏ ਨੇ। ਖੋਲਾਂ ਜਾਂ ਨਾ ਖੋਲਾਂ? ਚਲ ਦੇਖਦੀ ਹਾਂ ਕੌਣ ਆ। ਚਾਚਾ, ਤੁਸੀਂ ਹੋ? ਸਤਿ ਸ਼੍ਰੀ ਅਕਾਲ ਚਾਚਾ।
ਸੰਦੀਪ ਪੁੱਤ, ਘਬਰਾ ਜੇ ਕਿਉਂ ਗਈ? ਮੈਂ ਕਿਹੜਾ ਪਹਿਲੀ ਵਾਰ ਆਇਆ ਇੱਥੇ।
ਨਾ ਚਾਚਾ, ਉਹ ਤਾਂ ਨਾ ਅੱਜ ਕੋਈ ਘਰੇ ਹੈ ਨਹੀਂ ਸੀਗਾ, ਤਾਂ ਕਰਕੇ ਮੈਂ ਡਰ ਗਈ ਸੀਗੀ।
ਇਹੋ ਜਿਹੇ ਘਰ 'ਚ ਰਹਿਣ ਨੂੰ ਕਿਹਦਾ ਦਿਲ ਕਰਦਾ ਪੁੱਤ?
ਡੈਡੀ, ਤੁਸੀਂ?
ਬਸ ਕਰ, ਕੋਈ ਡੈਡੀ ਕਹਿਣ ਦੀ ਲੋੜ ਨਹੀਂ ਮੈਨੂੰ। ਨਾ ਆਪਦੀ ਮਰਜ਼ੀ ਦੇ ਮੁੰਡੇ ਨਾਲ ਵਿਆਹ ਤਾਂ ਕਰਵਾ ਲਿਆ, ਬੜਾ ਰਾਜ ਭਾਗ ਸਾਂਭ ਲਿਆ ਹੈ, ਭੁੱਖੀ ਮਰਦੀ ਹੋਏਗੀ ਇੱਥੇ।
ਡੈਡੀ, ਬਿਨਾਂ ਸੱਚਾਈ ਜਾਣੇ ਤੁਸੀਂ ਐਵੇਂ ਨਾ ਬੋਲੀ ਜਾਓ।
ਸਭ ਜਾਣਦਾ ਮੈਂ, ਤੇਰੇ ਤਾਇਆ ਤਾਈ ਨੇ ਸਭ ਦੱਸਿਆ ਮੈਨੂੰ।
ਜੋਰੇ ਬਾਈ, ਅੰਦਰ ਬੈਠ ਕੇ ਗੱਲ ਕਰਦੇ ਆ, ਉਰੇ ਨਾ ਬੋਲੀ ਜੋ ਐਵੇਂ। ਚੱਲ ਧੀਏ।
ਡੈਡੀ, ਮੈਨੂੰ ਤਾਂ ਨਾ ਤੁਹਾਡੇ ਤੋਂ ਆਹ ਉਮੀਦ ਜਮਾਂ ਵੀ ਨਹੀਂ ਸੀਗੀ। ਮੈਨੂੰ ਤਾਂ ਇੰਨਾ ਚਾਅ ਸੀਗਾ ਵੀ ਜਦੋਂ ਮੇਰਾ ਡੈਡੀ ਮੈਨੂੰ ਮਿਲਣ ਆਇਆ ਨਾ, ਮੈਨੂੰ ਖੁਸ਼ੀ ਨਾਲ ਮਿਲੂਗਾ, ਪਰ ਆਉਣ ਸਾਰ ਹੀ ਤੁਸੀਂ ਆਹ ਸਭ ਗੱਲਾਂ ਕਰਨ ਲੱਗ ਗਏ।
ਸੰਦੀਪ, ਮੇਰਾ ਤਾਂ ਤੇਰੇ ਘਰ ਦੀ ਦੇਹਲੀ ਪੈਰ ਪਾਉਣ ਨੂੰ ਜੀ ਨਹੀਂ ਕਰਦਾ ਸੀ, ਪਰ ਕਈ ਸਵਾਲਾਂ ਦੇ ਜਵਾਬ ਪੁੱਛਣੇ ਤੈਨੂੰ ਮੈਂ। ਕੀ ਮਿਲ ਗਿਆ ਕੁੜੀਏ ਮੇਰੀ ਇੱਜ਼ਤ ਰੋਲ ਕੇ ਤੈਨੂੰ?
ਬਸ ਕਰੋ ਡੈਡੀ, ਬਿਨਾਂ ਸੋਚੇ ਸਮਝੇ ਨਾ ਐਵੇਂ ਨਾ ਬੋਲੀ ਜਾਓ। ਮੈਨੂੰ ਵੀ ਸਭ ਦੱਸਤਾ ਤਾਇਆ ਤਾਈ ਨੇ ਵੀ ਤੁਸੀਂ ਕੀ ਕੀ ਕੁਛ ਕੀਤਾ ਗਾ। ਮੇਰੀ ਮਾਂ ਨੂੰ ਭਜਾ ਕੇ ਲਿਆਏ ਸੀ ਨਾ ਤੁਸੀਂ, ਤੇ ਜੋ ਕਤਲ ਕੀਤਾ ਉਹ।
ਸੰਦੀਪ, ਤੇਰਾ ਪਿਓ ਆ ਪੁੱਤ ਮੈਂ, ਆਹ ਤਰੀਕੇ ਨਾਲ ਗੱਲ ਕਰਨੀ ਮੇਰੇ ਨਾਲ ਤੂੰ?
ਫਿਰ ਡੈਡੀ, ਤੁਸੀਂ ਆਪਦੀਆਂ ਗਲਤੀਆਂ ਤੇ ਪਰਦਾ ਕਾਹਤੋਂ ਪਾਈ ਜਾਂਦੇ ਹੋ?
ਕੋਈ ਪਰਦਾ ਨਹੀਂ ਪਾ ਰਿਹਾ ਪੁੱਤ ਮੈਂ। ਜੇ ਸੱਚਾਈ ਸੁਣਨੀ ਹੈ ਨਾ ਤਾਂ ਸੁਣ। ਨਾ ਮੈਂ ਤੇਰੀ ਮਾਂ ਨੂੰ ਭਜਾ ਕੇ ਲਿਆਇਆ ਸੀ ਤੇ ਨਾ ਮੈਂ ਉਹ ਕਤਲ ਕੀਤਾ। ਅਸਲ ਦੇ ਵਿੱਚ ਉਸ ਟਾਈਮ ਹੋਇਆ ਕੀ ਸੀ?
ਹਾਂ ਲਵਪ੍ਰੀਤ, ਜੇ ਉਸ ਟਾਈਮ ਮੈਂ ਸੋਚ ਲੈਂਦੀ ਨਾ ਤਾਂ ਆ ਕੁਛ ਨਾ ਹੁੰਦਾ ਮੇਰੇ ਨਾਲ। ਬਸ ਹੁਣ ਜਿਉਂ ਕੇ ਵੀ ਕੀ ਕਰਨਾ ਜਦੋਂ ਉਹੀ ਨਹੀਂ ਮੇਰਾ ਰਿਹਾ।
ਕੁੜੀਏ, ਹਾਂ, ਕੀ ਕਰ ਰਹੀ ਹੈ ਤੂੰ? ਹੇਠਾਂ ਉਤਰ।
ਛੱਡ ਮੈਨੂੰ, ਮੈਂ ਮਰਨਾ। ਮੈਨੂੰ ਛੱਡੋ, ਤੁਸੀਂ ਕੌਣ ਹੋ? ਮੈਂ ਮਰਨਾ।
ਕੁੜੀਏ, ਮੈਂ ਜੋ ਮਰਜ਼ੀ ਹੋਵਾਂ, ਤੂੰ ਮੈਨੂੰ ਐ ਦੱਸ, ਮਰਨ ਕਿਉਂ ਲੱਗੀ ਹੈ ਤੂੰ?
ਮਰਨ ਤੋਂ ਬਿਨਾ ਹੋਰ ਮੇਰੇ ਕੋਲੇ ਕੁਝ ਬਚਿਆ ਵੀ ਨਹੀਂ।
ਹੋਇਆ ਕੀ ਹੈ? ਸਾਰੇ ਹੱਲ ਹੁੰਦੇ ਨੇ, ਜਿੱਡੀ ਮਰਜ਼ੀ ਵੱਡੀ ਗਲਤੀ ਹੋਈ ਹੈ ਤੇਰੇ ਤੋਂ, ਪਰ ਮਰਨਾ ਕਿਸੇ ਮਸਲੇ ਦਾ ਹੱਲ ਥੋੜੀ ਹੈ।
ਹਾਂ, ਮਰਨਾ ਇਸ ਮਸਲੇ ਦਾ ਹੱਲ ਆ, ਕਿਉਂਕਿ ਮੇਰੇ ਕੋਲੇ ਕੁਝ ਬਚਿਆ ਹੀ ਨਹੀਂ ਹੈਗਾ। ਕਿਹਦੇ ਆਸਰੇ ਜਿਵਾਂ ਮੈਂ?
ਤੇਰੀ ਮੈਂ ਮਦਦ ਕਰੂੰਗਾ, ਪਰ ਮੈਨੂੰ ਗੱਲ ਦੱਸ, ਕੀ ਗੱਲ ਹੋਈ ਹੈ ਤੇਰੇ ਨਾਲ?
ਕੀ ਦੱਸਾਂ ਤੁਹਾਨੂੰ ਮੈਂ? ਮੈਂ ਤਾਂ ਆਪਦੀ ਜ਼ਿੰਦਗੀ ਆਪਦੇ ਹੱਥੀਂ ਖਰਾਬ ਕੀਤੀ ਆ। ਮੈਂ ਕਿਸੇ ਮੁੰਡੇ ਨੂੰ ਪਿਆਰ ਕਰਦੀ ਸੀ ਤੇ ਘਰੋਂ ਭੱਜ ਕੇ ਮੈਂ ਉਹਦੇ ਨਾਲ ਵਿਆਹ ਕਰਾ ਲਿਆ। ਵਿਆਹ ਕਰਾ ਕੇ ਮੈਂ ਉਹਦੇ ਨਾਲ ਰਹੀ ਤੇ ਹੁਣ ਮੈਨੂੰ ਪਤਾ ਨਹੀਂ ਉਹ ਕਿੱਥੇ ਗਿਆ ਕਿੱਥੇ ਨਾ। ਮੈਂ ਕਿਹਦੇ ਆਸਰੇ ਜਿਵਾਂ? ਸਿਰਫ ਇੱਕ ਮਰਨ ਹੀ ਹੈ।
ਕੁੜੀਏ, ਉਹ ਬੰਦਾ ਤਾਂ ਬਗਾਨਾ ਸੀ, ਤੈਨੂੰ ਆਪਣੇ ਘਰਦਿਆਂ ਦੀ ਕੋਈ ਪਰਵਾਹ ਨਹੀਂ। ਭਾਵੇਂ ਜਿੱਡੀ ਮਰਜ਼ੀ ਵੱਡੀ ਗਲਤੀ ਹੋਈ ਹੈ ਤੇਰੇ ਤੋਂ, ਆਪਦੇ ਤਾਂ ਆਪਦੇ ਹੀ ਹੁੰਦੇ ਨੇ, ਨਹੁੰਆਂ ਨਾਲੋਂ ਮਾਸ ਕਦੇ ਵੱਖ ਨਹੀਂ ਹੁੰਦਾ। ਚੱਲ, ਤੈਨੂੰ ਤੇਰੇ ਘਰੇ ਛੱਡਦਾ ਮੈਂ।
ਨਹੀਂ ਜੀ, ਕਿਹੜਾ ਮੂੰਹ ਲੈ ਕੇ ਘਰੇ ਜਾਊਂਗੀ ਮੈਂ? ਮੈਂ ਉਹਦੇ ਬੱਚੇ ਦੀ ਮਾਂ ਬਣਨ ਵਾਲੀ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਹੁਣ ਕਰਾਂ ਵੀ ਕੀ ਕਰਾਂ। ਉਹ ਤਾਂ ਮੇਰੇ ਤੋਂ ਖਹਿੜਾ ਛੁਡਾ ਕੇ ਭੱਗ ਗਿਆ। ਤੁਸੀਂ ਚੁੱਪ ਹੋ ਗਏ। ਦੁੱਖ ਸੁਣਨਾ ਸੌਖਾ, ਵੰਡਾਉਣਾ ਬਹੁਤ ਔਖਾ।
ਨਹੀਂ ਕੁੜੀਏ, ਇਹ ਤੇਰਾ ਭੁਲੇਖਾ ਹੈ ਵੀ ਮੈਂ ਤੇਰਾ ਦੁੱਖ ਸੁਣ ਕੇ ਇੱਥੋਂ ਚਲਾ ਜਾਊਂਗਾ। ਮੈਂ ਸੋਚ ਹੀ ਇਹ ਰਿਹਾ ਸੀ, ਜੇ ਮੈਂ ਤੈਨੂੰ ਮਰਨ ਤੋਂ ਰੋਕਿਆ ਨਾ, ਤਾਂ ਜਿਉਣ ਵੀ ਨਹੀਂ ਲਾਊਂਗਾ ਤੈਨੂੰ। ਤੂੰ ਚੱਲ ਇੱਥੋਂ, ਮੇਰੇ ਨਾਲ ਚੱਲ।
ਕਿੱਥੇ?
ਮੇਰੇ ਘਰ ਚੱਲ। ਮੈਂ ਦੇਊਂਗਾ।
ਪਰ ਕਿਉਂ?
ਮੈਂ ਸਾਥ ਦੇਊਂਗਾ ਨਾ ਤੇਰਾ।
ਮੈਂ ਤਾਂ ਤੁਹਾਨੂੰ ਜਾਣਦੀ ਵੀ ਨਹੀਂ।
ਕੋਈ ਨਹੀਂ, ਜਿਹਦੇ ਨਾਲ ਘਰੋਂ ਭੱਜੀ ਤੀ, ਜਿਹਦੇ ਵਾਸਤੇ ਮਰਨ ਲਈ ਮਜਬੂਰ ਹੋ ਗਈ, ਉਹਨੂੰ ਕਿਹੜਾ ਜਾਣਦੀ ਹੋਏਗੀ? ਮੈਂ ਤਾਂ ਤੈਨੂੰ ਜ਼ਿੰਦਗੀ ਜਿਉਣ ਲਈ ਕਹਿ ਰਿਹਾ, ਇੱਕ ਮੌਕਾ ਦੇ ਕੇ ਦੇਖ ਜ਼ਿੰਦਗੀ ਨੂੰ। ਚੱਲ ਆ, ਚੱਲ ਮੇਰੇ ਨਾਲ। ਇੰਨਾ ਸੋਚਣ ਦੀ ਲੋੜ ਨਹੀਂ, ਤੈਨੂੰ ਸਹੀ ਥਾਂ ਤੇ ਲੈ ਕੇ ਜਾਊਂਗਾ ਆਪਦੇ ਪਰਿਵਾਰ 'ਚ। ਚੱਲ ਆ।
ਸੰਜੇ ਪੁੱਤ, ਮੇਰੀ ਗੱਲ ਸੁਣ, ਅੱਜ ਨਾ ਇੱਕ ਛੁੱਟੀ ਹੈ, ਪਹਿਲਾਂ ਮੇਰੇ ਕੰਨੀ ਧਿਆਨ ਦੇ, ਬਾਹਰ ਹੀ ਨਾ ਫਿਰੀ ਜਾਈਂ ਚੰਗਾ। ਅੰਦਰ ਟੀਵੀ ਦੇਖ ਲੈ ਤੇ ਨਾਲੇ ਰੋਟੀ ਪਾਣੀ ਟਾਈਮ ਨਾਲ ਖਾ ਲਈ। ਇਹ ਨਾ ਹੋਵੇ ਤੂੰ ਚੁੱਪ ਕਰ ਦੇ ਨੇ ਬਾਹਰ ਨਿਕਲ ਜਾਵੇਂ। ਠੀਕ ਹੈ?
ਜੀਤੋ।
ਕੀ ਗੱਲਾਂ ਕਰੀ ਜਾਂਦੀਆਂ ਮੇਰੇ ਪੁੱਤ ਨਾਲ?
ਕੀ ਗੱਲਾਂ ਕਰਨੇ ਨੇ, ਅੱਜ ਛੁੱਟੀ ਹੈ, ਮਾਂ ਪੁੱਤ ਦੋਨੇ ਲਾਡ ਲਡਾਉਨੇ ਆ।
ਅੱਛਾ।
ਹਨਾ ਵੀ?
ਮੈਂ ਸੁਣ ਲਈਆਂ ਸਾਰੀਆਂ ਗੱਲਾਂ, ਧੁੱਪ 'ਚ ਨਾ ਫਿਰੀ, ਐ ਨਾ ਕਰੀ। ਮੇਰਾ ਤਾਂ ਤੈਨੂੰ ਕਦੇ ਫਿਕਰ ਹੋਈ ਨਹੀਂ ਹੈਗੀ, ਜਿਹੜਾ ਖੇਤਾਂ ਦਿਨ ਰਾਤ ਮਰਦਾ ਧੁੱਪੇ।
ਇਹ ਤੋਂ ਪਹਿਲਾਂ ਤੁਹਾਡਾ ਫਿਕਰ ਸੀਗਾ, ਜਿਸ ਦਿਨ ਦਾ ਇਹ ਆਇਆ ਹੁਣ ਇਹਦਾ ਫਿਕਰ ਆ।
ਓਏ ਐ ਤਾਂ ਮੇਰਾ ਸ਼ੇਰ ਆ, ਇਹਦਾ ਫਿਕਰ ਤਾਂ ਹੋਣਾ ਚਾਹੀਦਾ ਆ। ਤੇ ਨਾਲੇ ਉਹ ਆ ਜੋਰਾ ਕਿੱਧਰ ਗਿਆ?
ਹਾਂਜੀ। ਪਤਾ ਨਹੀਂ, ਇਹ ਤਾਂ ਤੜਕੇ ਦਾ ਪਤਾ ਨਹੀਂ ਕਿੱਥੇ ਗਿਆ ਹੋਇਆ, ਰੋਟੀ ਪਾਣੀ ਵੀ ਨਹੀਂ ਖਾ ਕੇ ਗਿਆ ਹੈਗਾ।
ਉਹਨੇ ਰੋਟੀ ਪਾਣੀ ਕਿਹੜੀਆਂ ਖਾਣੀਆਂ ਆ, ਫਿਰਦਾ ਰਹਿੰਦਾ ਆਵਾਰਾਗਰਦੀਆਂ ਕਰਦਾ, ਹੋਊ ਕਿਤੇ ਇੱਥੇ ਹੀ।
ਪਤਾ ਤਾਂ ਹੈਗਾ ਤੁਹਾਨੂੰ, ਤੜਕੇ ਨਿਕਲ ਜਾਂਦਾ, ਸ਼ਾਮ ਨੂੰ ਘਰੇ ਵੜਦਾ।
ਲੈ ਵੱਡੀ ਉਮਰ ਵਾਲਾ ਆਈ ਗਿਆ। ਜੋਰੇ, ਤੂੰ ਕਿੱਧਰ ਗਿਆ ਸੀ?
ਬਸ ਬਾਈ, ਥੋੜਾ ਕੰਮ ਜਿਹਾ ਹੋ ਗਿਆ ਸੀਗਾ, ਤਾਂ ਕਰਕੇ ਵਗ ਗਿਆ ਸੀ ਬਾਹਰ।
ਉਹ ਦੱਸ ਤਾਂ ਜਾਇਆ ਕਰ ਯਾਰ ਘੱਟੋ ਘੱਟ।
ਬਸ ਦੱਸਣ ਵਾਲੀ ਗੱਲ ਹੀ ਨਹੀਂ ਸੀ ਬਾਈ, ਅਚਾਨਕ ਹੀ ਜਾਣਾ ਪੈ ਗਿਆ। ਲਵਪ੍ਰੀਤ।
ਲਵਪ੍ਰੀਤ, ਆਹ ਕੁੜੀ ਕੌਣ ਆ ਜੋਰੇ? ਸਤਿ ਸ਼੍ਰੀ ਅਕਾਲ ਭਾਈ।
ਮੇਰੇ ਘਰ ਵਾਲੀ ਹੈ ਬਾਈ, ਵਿਆਹ ਕਰਾ ਲਿਆ ਮੈਂ।
ਵਿਆਹ ਕਰਵਾ ਲਿਆ? ਓਏ ਤੂੰ ਆ ਕੀ ਕਹਿ ਰਿਹਾ? ਮੈਂ ਮਰ ਗਿਆ ਸੀਗਾ, ਮੈਂ ਤੇਰਾ ਵਿਆਹ ਹੀ ਕਰਦਾ। ਘੱਟੋ ਘੱਟ ਦੱਸਦਾ ਤਾਂ ਸਹੀ ਮੈਨੂੰ।
ਬਾਈ, ਅਸਲ ਵਿੱਚ ਹਾਲਾਤ ਹੀ ਇਹੋ ਜਿਹੇ ਬਣ ਗਏ ਸੀ। ਮੈਂ ਤੇ ਲਵਪ੍ਰੀਤ ਇੱਕ ਦੂਜੇ ਨੂੰ ਬਹੁਤ ਟਾਈਮ ਤੋਂ ਪਿਆਰ ਕਰਦੇ ਹਾਂ ਤੇ ਪਿਆਰ 'ਚ ਇੰਨਾ ਕੁ ਅੱਗੇ ਵਧ ਗਏ ਸੀਗੇ ਵੀ ਹੁਣ ਇਹਦੇ ਘਰਦਿਆਂ ਨਾਲ ਵੀ ਗੱਲ ਕਰਨੀ ਜ਼ਰੂਰੀ ਨਹੀਂ ਸੀ। ਇਹ ਘਰ ਛੱਡ ਆਈ।
ਤੂੰ ਇੰਨਾ ਪਿਆਰ ਕਰਦੀ, ਆਹ ਦੇਖ ਲੈ ਕੀ ਕਰਦਾ।
ਪਹਿਲਾਂ ਮੈਨੂੰ ਇਹ ਗੱਲ ਦੱਸ, ਇਹ ਸਭ ਕਦੋਂ ਦਾ ਚੱਲਦਾ? ਤੂੰ ਪਹਿਲਾਂ ਕਿਉਂ ਨਹੀਂ ਕੋਈ ਗੱਲ ਕਰੀ ਸਾਡੇ ਨਾਲ?
ਭਾਬੀ, ਬਸ ਮੈਂ ਗੱਲ ਕਰਨੀ ਸੀਗੀ, ਪਰ ਜਦੋਂ ਮੈਨੂੰ ਲਵਪ੍ਰੀਤ ਨੇ ਦੱਸਿਆ ਵੀ ਇਹ ਪ੍ਰੈਗਨੈਂਟ ਹੈ, ਫਿਰ ਮੇਰੇ ਹੱਥ ਵੱਸ ਕੁਝ ਨਹੀਂ ਰਿਹਾ। ਮੈਂ ਬਸ ਸਿੱਧਾ ਇਹਨੂੰ ਘਰੇ ਹੀ ਲੈ ਆਇਆ ਆਪਣੇ।
ਪ੍ਰੈਗਨੈਂਟ? ਇੰਨਾ ਟਾਈਮ ਦੀ ਗੱਲ ਚੱਲਦੀ ਹੈ ਤੇ ਸਾਨੂੰ ਭਿਣਕ ਤੱਕ ਨਹੀਂ ਪਈ ਹੈਗੀ।
ਭਾਬੀ, ਸਾਰੀ ਗੱਲਬਾਤ ਅੰਦਰ ਬਹਿ ਕੇ ਕਰਦਾ ਮੈਂ, ਕੋਈ ਨਹੀਂ, ਦੱਸ ਦੂੰਗਾ ਤੁਹਾਨੂੰ ਸਾਰੀ ਕਹਾਣੀ ਕੀ ਹੈ।
ਸਾਰੀ ਗੱਲ ਪਹਿਲਾਂ ਇੱਥੋਂ ਹੀ ਮੁਕਾ, ਫਿਰ ਅੰਦਰ ਵੜਾਂਗੇ।
ਮੁੱਕਦੀ ਗੱਲ ਤਾਂ ਇਹ ਹੈ ਭਾਬੀ ਵੀ ਹੁਣ ਇਹਦੇ ਨਾਲ ਮੇਰਾ ਵਿਆਹ ਹੋ ਗਿਆ ਤੇ ਇਹ ਇਸੇ ਘਰ 'ਚ ਰਹੂਗੀ। ਲਵਪ੍ਰੀਤ, ਚਲਾ। ਲਵਪ੍ਰੀਤ।
ਹਾਂਜੀ।
ਕੀ ਸੋਚੀ ਜਾਂਦੀ ਹੁਣ?
ਸੋਚਦੀ ਮੈਂ ਇਹ ਹੈ ਜੀ, ਮੇਰੇ ਕਰਕੇ ਤੁਹਾਡੇ ਘਰ ਦਾ ਮਾਹੌਲ ਵੀ ਖਰਾਬ ਹੋ ਗਿਆ।
ਕੁਛ ਖਰਾਬ ਨਹੀਂ ਹੋਇਆ, ਨਾਲੇ ਬਹੁਤਾ ਆਪਦੇ ਦਿਮਾਗ ਤੇ ਬੋਝ ਨਾ ਪਾ। ਭਾਈ ਭਰਜਾਈ ਨੂੰ ਚਾਰ ਕੁ ਦਿਨਾਂ ਦਾ ਗੁੱਸਾ ਹੈ, ਠੀਕ ਹੋ ਜਾਣਗੇ। ਨਾਲੇ ਨਾ ਇਹ ਸਭ ਪਰਮਾਤਮਾ ਦਾ ਲਿਖਿਆ ਹੁੰਦਾ ਹੈ। ਹਾਨੇ ਬਹਾਨੇ ਤੂੰ ਇਸ ਘਰ ਚ ਆਉਣਾ ਸੀਗਾ, ਸੋ ਆ ਗਈ। ਮੈਂ ਤੈਨੂੰ ਇੱਕ ਗੱਲ ਕਹਿਣਾ ਲਵਪ੍ਰੀਤ।
ਹਾਂਜੀ।
ਪੁੱਠਾ ਸਿੱਧਾ ਕੁਛ ਸੋਚਣ ਦੀ ਲੋੜ ਨਹੀਂ ਵੀ ਤੂੰ ਇੱਥੇ ਕਿਉਂ ਆ ਗਈ, ਆਹ ਘਰ ਦਾ ਐਂ ਕਿਉਂ ਹੋ ਗਿਆ। ਇਹਨੂੰ ਸੈੱਟ ਕਰਨਾ ਤੇਰੇ ਸਹਾਰੇ ਹੈ। ਬਹੁਤ ਦਿਲ ਦੇ ਚੰਗੇ ਨੇ ਮੇਰੇ ਭਾਈ ਭਰਜਾਈ। ਦੋ ਚਾਰ ਦਿਨਾਂ ਦੇ ਵਿੱਚ ਆਪੇ ਘੁਲ ਮਿਲ ਜਾਣਗੇ ਦੋਨਾਂ ਨਾਲ।
ਤੁਸੀਂ ਤਾਂ ਮੈਨੂੰ ਹੁਣ ਮਿਲੇ ਹੋ, ਫਿਰ ਵੀ ਕਿੰਨਾ ਕਰਦੇ ਹੋ।
ਜਿਹਦੇ ਲਈ ਮੈਂ ਸਾਰਾ ਕੁਝ ਛੱਡਿਆ ਤੇ ਘਰੋਂ ਭੱਜ ਕੇ ਆਈ, ਉਹਦਾ ਕੁਝ ਪਤਾ ਹੀ ਨਹੀਂ ਉਹ ਕਿੱਥੇ ਆ ਕਿੱਥੇ ਨਾ, ਤੇ ਉਹਨੇ ਇੱਕ ਵਾਰ ਵੀ ਨਹੀਂ ਸਾਰ ਲਈ ਮੇਰੀ, ਜਦ ਕਿ ਉਹਨੂੰ ਸਾਰਾ ਕੁਝ ਪਤਾ ਸੀ ਮੇਰੇ ਬਾਰੇ।
ਲਵਪ੍ਰੀਤ, ਮੈਂ ਤੈਨੂੰ ਕਿਹਾ ਨਾ ਵੀ ਦੁਖੀ ਨਹੀਂ ਹੋਣਾ, ਬੀਤੇ ਵੇਲੇ ਨੂੰ ਭੁੱਲ ਜਾ, ਬਸ ਆਉਣ ਵਾਲੇ ਬਾਰੇ ਸੋਚ। ਬਾਕੀ ਪਤਾ ਨਹੀਂ ਕਦੋਂ ਕੁ ਦੀ ਥੱਕੀ ਹੋਏਂਗੀ, ਕਦੋਂ ਕੁ ਦੀ ਚੱਲੀ ਹੋਈ ਹੈ ਘਰੋਂ, ਆਰਾਮ ਕਰ ਲੈ।
ਕਰਨੈਲ ਬਾਈ, ਅੱਜ ਜਮਾ ਕਮਾਲ ਕਰਤੀ ਤੁਸੀਂ ਨੇ ਯਾਰ। ਪਤਾ 4 ਕਿੱਲਿਆਂ ਦੇ ਵਿੱਚ ਰੇਹ ਵੀ ਡਿੱਗ ਗਿਆ, ਤੁਸੀਂ ਰੋਟੀ ਰੂਟੀ ਨਹੀਂ ਲੈ ਕੇ ਆਏ ਹੈਗੇ ਮੇਰੀ।
ਓਏ ਕਮਲ, ਜੇ 2 ਘੰਟੇ ਰੋਟੀ ਲੇਟ ਹੋ ਗਈ ਸੀ, ਕਿੱਧਰ ਤੇਰੀ ਜਾਨ ਨਹੀਂ ਨਿਕਲਣ ਲੱਗੀ ਸੀਗੀ?
ਉਹ ਜਾਨ ਤਾਂ ਕਾਹਨੂੰ ਨਿਕਲਦੀ ਆ ਬਾਈ, ਤੁਸੀਂ ਨਹੀਂ ਆ ਸਕਦੇ ਸੀਗੇ, ਜੋਰੇ ਬਾਈ ਨੂੰ ਭੇਜ ਦਿੰਦੇ।
ਵੇ ਜੋਰਾ ਕੀ ਆਉਂਦਾ, ਉਹਨੇ ਤਾਂ ਸਾਡੇ ਮੂੰਹ ਤੇ ਕਾਲਕ ਮਲਤੀ।
ਕਾਲਕ? ਕੀ ਹੋ ਗਿਆ ਬਾਈ?
ਮੂੰਹ ਕਾਲਾ ਕਰਾਉਂਦਾ ਫਿਰਦਾ।
ਓ ਯਾਰ, ਤੇਰੀ ਭਾਬੀ ਸਹੀ ਕਹਿੰਦੀ ਆ, ਮੂੰਹ ਕਾਲਾ ਕਰਾਤਾ ਸਾਡਾ ਤਾਂ, ਕੁੜੀ ਕੱਢ ਲਿਆਇਆ ਕਿਸੇ ਦੀ।
ਓ ਬਾਈ, ਮਾੜਾ ਹਿਸਾਬ ਨਾਲ ਬੋਲ ਪਾ ਯਾਰ, ਉਹ ਵੀ ਕਿਸੇ ਦੀ ਕੁੜੀ ਹੈ। ਨਾਲੇ ਆਹ ਕੀ ਗੱਲ ਕਰਦਾ ਵੀ ਕੱਢ ਲਿਆ ਕਿਸੇ ਦੀ ਕੁੜੀ? ਵਿਆਹ ਕਰਾ ਕੇ ਲੈ ਕੇ ਆਇਆ ਉਹਨੂੰ ਮੈਂ।
ਵਾਹ ਓਏ ਤੇਰੇ, ਕਹਿੰਦਾ ਮੈਂ ਵਿਆਹ ਕਰਾ ਕੇ ਲਿਆਇਆ। ਕਿਹੜੇ ਤੂੰ ਸਿਹਰੇ ਬੰਨ੍ਹ ਕੇ ਲੈ ਕੇ ਆਇਆ? ਸਾਡਾ ਮੂੰਹ ਕਾਲਾ ਕਰਵਾ ਕੇ ਲੈ ਕੇ ਆਇਆ। ਚੰਗੇ ਘਰ ਦੀਆਂ ਕੁੜੀਆਂ ਨਿਕਲ ਕੇ ਨਹੀਂ ਆਉਂਦੀਆਂ ਹੁੰਦੀਆਂ, ਵਿਆਹ ਕਰਾ ਕੇ ਲੈ ਕੇ ਆਉਂਦੀਆਂ ਨੇ, ਚਾਰ ਬੰਦਿਆਂ ਨਾਲ ਆਉਂਦੀਆਂ ਨੇ, ਚਾਰ ਪੰਚਾਇਤ ਦੇ ਬੰਦੇ ਜਾਂਦੇ ਨੇ, ਰਿਸ਼ਤੇਦਾਰ ਜਾਂਦੇ ਨੇ, ਉਹਨੂੰ ਵਿਆਹ ਕਹਿੰਦੇ ਨੇ। ਆਹ ਨਿਕਲ ਕੇ ਆਉਣ ਨੂੰ ਵਿਆਹ ਨਹੀਂ ਕਹਿੰਦੇ।
ਭਾਬੀ ਤੂੰ।
ਜੋਰੇ ਬਾਈ, ਕਾਹਨੂੰ ਯਾਰ, ਕਲੇਸ਼ ਮਾੜਾ ਹੁੰਦਾ। ਅੱਜ ਆਪਾਂ ਬਾਹਰ ਗੱਲ ਕਰਦੇ ਹਾਂ।
ਵਿਆਹ ਕਰਾ ਕੇ ਆਈਆਂ ਨੇ, ਕਰਾ ਕੇ ਲਿਆਇਆ ਕਹਿੰਦਾ ਮੈਂ।
ਜੀਤੋ, ਤੈਨੂੰ ਕੀ ਲੋੜ ਪਈ ਇੰਨਾ ਕੁਝ ਬੋਲਣ ਦੀ?
ਕਿਉਂ ਨਾ ਬੋਲਾਂ ਮੈਂ? ਆਹ ਪਿੰਡ 'ਚ ਮੂੰਹ ਦਿਖਾਉਣ ਜੋਗੇ ਨਹੀਂ ਹੈਗੇ ਆਪਾਂ।
ਉਹ ਚੱਲ ਹੁਣ ਵਿਆਹ ਕਰਵਾ ਕੇ ਲਈ ਆਏ ਜਦੋਂ, ਆਪਾਂ ਕੀ ਕਰ ਸਕਦੇ ਹਾਂ ਫਿਰ?
ਆਪਾਂ ਨੂੰ ਕੀ ਪਤਾ ਵਿਆਹ ਕਰਾ ਕੇ ਲੈ ਕੇ ਨਿਕਲ ਕੇ ਆਈ ਆ ਉਹ।
ਵੀਰ ਜੀ, ਆ ਲਓ ਚਾਹ। ਪੈਰੀਂ ਪੈਨੀ ਵੀਰ ਜੀ।
ਬਸ ਕਰ, ਬਸ ਕਰ ਭਾਈ, ਬਸ।
ਰੋਟੀ ਬਣਾ ਦਾਂ ਵੀਰ ਜੀ, ਜੇ ਹੁਣੇ ਖਾਣੀ ਆ?
ਕੋਈ ਨਾ, ਜਦੋਂ ਮੈਂ ਖਾਣੀ ਹੋਊਗੀ, ਜੀਤੋ ਹੈਗੀ ਆ, ਮੈਂ ਕਹਿ ਦੂੰਗਾ ਜੀਤੋ ਨੂੰ।
ਇਹਨਾਂ ਨੂੰ ਚਾਹ ਪਾਣੀ ਦੇਣ ਦੀ ਕੋਈ ਲੋੜ ਨਹੀਂ ਹੈਗੀ, ਹਜੇ ਮੈਂ ਬੈਠੀ ਆ, ਠੀਕ ਹੈ? ਤੂੰ ਆਪਣਾ ਉਹਦਾ ਹੀ ਖਿਆਲ ਰੱਖਿਆ ਕਰ, ਉਹਨੂੰ ਦੇ ਦਿਆ ਕਰ ਚਾਹ ਪਾਣੀ।
ਦੀਦੀ, ਉਹ ਤਾਂ ਚਾਹ ਪੀ ਕੇ ਕਦੋਂ ਦੇ ਖੇਤ ਗਏ ਨੇ। ਉਹ ਅੱਜ ਕਹਿੰਦੇ ਪਹਿਲਾਂ ਸਾਰਾ ਕੰਮ ਮੈਂ ਵੀਰੇ ਤੇ ਛੱਡਿਆ ਹੋਇਆ ਸੀ ਤੇ ਅੱਜ ਮੈਂ ਆਪ ਖੇਤ ਜਾਊਂਗਾ। ਹੁਣ ਇਸ ਘਰ 'ਚ ਮੈਂ ਆ ਗਈ ਨਾ, ਤੇ ਉਹ ਵੀ ਕੰਮ ਲੱਗ ਜਾਣਗੇ ਤੇ ਘਰ ਦੇ ਸਾਰੇ ਕੰਮ ਮੈਂ ਕਰ ਲੈਣੇ ਆ।
ਅੱਛਾ, ਹੁਣ ਐਡਾ ਸਿਆਣਾ ਹੋ ਗਿਆ ਉਹ, ਆਪ ਕੰਮ ਕਾਰ ਕਰਿਆ ਕਰੂਗਾ, ਹੈਂ? ਦੇਖਦਾ ਕਿੰਨੇ ਕੁ ਰੰਗ ਲਾਂਦਾ ਉਹ।
ਦੀਦੀ, ਮੈਂ ਸਬਜ਼ੀ ਬਣਾਉਣੀ ਆ ਜੀ।
ਓ ਹੈਲੋ।
ਹਾਂ।
ਓ ਯਾਰ, ਮਾੜੀ ਮੋਟੀ ਸ਼ਰਮ ਕਰ ਲਿਆ ਕਰੋ ਤੁਸੀਂ।
ਆਹ ਕੀ ਤਰੀਕਾ ਯਾਰ? ਆਹ ਸਾਡੇ ਵਾਲੀ ਸਾਈਡ ਹੀ ਹੋਈ ਜਾਂਦੇ ਹੋ ਤੁਸੀਂ।
ਉਹ ਤੁਹਾਡੇ ਵਾਲੀ ਸਾਈਡ ਕਿੱਥੇ ਹੋਇਆ ਯਾਰ? ਅਸੀਂ ਆਪਦੇ ਵਾਲੀ ਵੱਟ ਸਾਫ਼ ਕੀਤੀ ਆ।
ਓਏ ਸਾਫ਼ ਤਾਂ ਕਹੀ ਜਾਂਦਾ ਤੂੰ, ਸਾਫ਼ ਕਰਦੇ ਹੋ, ਸਾਫ਼ ਕਰਦੇ ਹੋ।
ਹਾਂ।
ਤੂੰ ਐਂ ਤਾਂ ਦੇਖ ਲੈ ਵੀ ਵਾਹਣ ਤਾਂ ਸਾਡਾ ਰਲੀ ਜਾਂਦਾ ਯਾਰ ਇਹ ਚ।
ਓਏ ਤੁਹਾਡਾ ਵਾਹਣ ਕਿਧਰੇ ਨਹੀਂ ਰਲਦਾ, ਉੱਥੇ ਤੱਕ ਨਿਗਾਹ ਮਾਰ ਲਾ, ਤੁਹਾਡੇ ਵਾਲਾ ਤੁਹਾਡੇ ਕੰਨੀ ਆ, ਸਾਡੇ ਵਾਲਾ ਸਾਡੇ ਕੰਨੀ ਆ।
ਮੈਂ ਵੀ ਨਿਗਾਹ ਮਾਰ ਕੇ ਕਿਹਾ ਤੈਨੂੰ, ਸਾਰੀ ਵੱਟ ਇੱਧਰ ਜਾਈ ਜਾਂਦੀ ਆ ਤੁਹਾਡੀ।
ਤੂੰ ਨਾ ਜ਼ਿਆਦਾ ਸਿਆਣਾ ਨਾ ਬਣਿਆ ਕਰ, ਸਾਡੇ ਤੇ ਆ ਕੇ ਬਿਨਾਂ ਮਤਲਬ ਤੋਂ ਰੋਹਬ ਮਾਰਨ ਲੱਗੇ ਨਾ। ਉਹ ਤੁਹਾਡੇ ਵਾਲਾ ਚੰਗਾ ਤੇਰੇ ਤੋਂ, ਉਹ ਕਦੇ ਕੁਝ ਨਹੀਂ ਬੋਲਿਆ, ਤੂੰ ਬਿਨਾਂ ਮਤਲਬ ਹੀ ਰੋਹਬ ਮਾਰਨ ਲੱਗੇ ਨਾ ਆ ਕੇ ਇੱਥੇ।
ਅੱਛਾ, ਮੈਂ ਰੋਹਬ ਮਾਰਦਾ ਬੁਰਾ ਲੱਗਦਾ? ਮੈਂ ਆਪਦੇ ਹੱਕ ਵਾਸਤੇ ਮਾਰਦਾ, ਤੂੰ ਆਪ ਕਦੋਂ ਨਹੀਂ ਸੋਚਦਾ ਓਏ?
ਉਹ ਤੂੰ ਬੱਸ ਕਰ ਯਾਰ, ਉਹੀ ਬਿਨਾਂ ਮਤਲਬ ਤੋਂ ਲੜਾਈ ਮੁੱਲ ਲੈਣ ਨੂੰ ਫਿਰਦਾ ਰਹਿਣਾ। ਨਾਲੇ ਤੈਨੂੰ ਪਤਾ ਫਿਰ ਵੀ ਕੀ ਬਣੂਗਾ ਤੇਰਾ ਬਾਅਦ ਚੋਂ।
ਕੀ ਬਣੂਗਾ ਓਏ? ਤੈਨੂੰ ਕੀ ਲੱਗਦਾ ਸਾਲਾ ਮੈਂ ਕੁਛ ਕਰ ਨਹੀਂ ਸਕਦਾ ਤੁਹਾਡਾ?
ਓਏ ਤੂੰ ਬਾਹਲਾ ਨਾ ਬੋਲ, ਮੈਂ ਤੈਨੂੰ ਹੁਣੀ ਦੱਸ ਦੂੰ ਫਿਰ ਤੂੰ ਕੀ।
ਤੇਰੀ ਤਾਂ ਮੇਰਾ ਸਾਲਾ ਤੇਰਾ ਪੜਾ ਸਿਰ, ਪੜਾ ਸਿਰ ਤੇਰਾ।
ਓਏ ਫੜ। ਮਾਰਨਾ ਫਿਰ ਰੋਕਾ ਤੋਂ ਗਿਆ ਹੁਣ, ਨਾਲੇ ਪਤਾ ਸਾਲੇ ਨੂੰ ਵੀ ਤਸੱਲੀਆਂ ਕਰਾ ਦਾਂਗੇ ਬਾਅਦ ਚੋਂ।
ਉਹ ਮਾਰਨ ਨੂੰ ਤਾਂ ਮੈਂ ਤੇਰਾ 1 ਮਿੰਟ ਲਾਵਾਂ। ਗੱਲ ਕਰ, ਸੋਚ ਐ ਮਗਰ ਪਰਿਵਾਰ ਦੀ, ਪਰ ਜ਼ਿਆਦਾ ਦਿਨ ਨਹੀਂ ਦੇਖਦਾ ਮੈਂ। ਜੇ ਆਹੀ ਲੱਛਣ ਰਹੇ ਨਾ, ਤੇਰਾ ਇੱਕ ਪਾਸਾ ਕਰ ਦੂੰ ਮੈਂ।
ਉਹ ਤੂੰ ਜਾ, ਤੂੰ ਆਪਦਾ ਕੰਮ ਕਰ, ਬਿਨਾਂ ਮਤਲਬ ਤੋਂ ਆ ਕੇ ਵਿੱਚ ਅੜਿੱਕੇ ਲਾਉਣ ਲੱਗ ਜਾਂਦੇ ਨੇ।
ਮੈਂ ਸਾਡੇ ਵਾਲੇ ਨਾਲ ਗੱਲ ਕਰਦਾ, ਉਹਨੇ ਸਿਰ ਚੜ੍ਹਾਏ ਹੋ ਸਾਲਿਓ ਤੁਸੀਂ। ਆਹੋ ਆ ਗਿਆ ਯਾਰ।
ਪਾਣੀ ਲਿਆਵਾਂ?
ਉਹ ਬਸ ਯਾਰ ਲਵਪ੍ਰੀਤ, ਕਾਸੇ ਨੂੰ ਦਿਲ ਨਹੀਂ ਕਰਦਾ।
ਕੀ ਹੋ ਗਿਆ ਹੈ, ਮੂੰਹ ਕੀਤਾ?
ਉਹ ਸਾਲਾ ਸੋਚ ਕੇ ਚੰਗਾ ਗਿਆ ਤੀ ਯਾਰ, ਮੈਂ ਖੇਤ ਕੋਈ ਕੰਮ ਸਮਾਰਦਾ ਜਾ ਕੇ, ਬਾਈ ਰੋਜ਼ ਕਰਦਾ।
ਹੈਂ?
ਮੇਰੀ ਲੜਾਈ ਜੀ ਹੋ ਗਈ ਖੇਤ ਵਾਲੇ ਗੁਆਂਢੀ ਨਾਲ ਆਪਣੇ ਨਾਲ।
ਕਿਉਂ?
ਬਸ ਉਹੀ ਖਾਲ ਖੂਲ ਜੇ ਪਿੱਛੇ ਬੋਲ ਪਿਆ ਯਾਰ, ਤੂੰ ਤੂੰ ਮੈਂ ਮੈਂ ਹੋ ਗਈ।
ਹੁਣ ਕੰਮ ਕਰਨਾ ਪੈਂਦਾ ਤਾਂ ਔਖਾ ਲੱਗਦਾ ਨਾ। ਤੇਰਾ ਵੀਰਾ ਉਦਣ ਦਾ ਕੰਮ ਕਰਦਾ, ਹੁਣ ਤੂੰ ਲੋਕਾਂ ਨਾਲ ਲੜਨ ਲੱਗ ਜਾ।
ਉਹ ਭਰਜਾਈ, ਮੈਨੂੰ ਐ ਨਹੀਂ ਸਮਝ ਆਉਂਦੀ, ਤੈਨੂੰ ਸਾਡੇ ਦੋਹਾਂ 'ਚ ਬੋਲਣਾ ਜ਼ਰੂਰੀ ਹੈ? ਤੂੰ ਮਾੜੀ ਮਾੜੀ ਗੱਲ ਦਾ ਬਹਾਨਾ ਲੈਂਦੀ ਰਹਿੰਦੀ ਵੀ ਘਰੇ ਕਲੇਸ਼ ਕਦੋਂ ਹੋਵੇ, ਹੈਂ?
ਨਾ ਮੈਂ ਕਾਹਦਾ ਬਹਾਨਾ ਲੈ ਲਿਆ?
ਹੋਰ ਆਹ ਕੀ ਗੱਲ ਹੈ? ਅਸੀਂ ਦੋਵੇਂ ਜਣੇ ਗੱਲ ਕਰਨ ਲੱਗੇ, ਤੂੰ ਆ ਕੇ ਵਿੱਚ ਆਪਦਾ ਘੋੜਾ ਭਜਾ ਲਿਆ।
ਨਾ ਤੂੰ ਖੇਤਾਂ 'ਚ ਲੜਨ ਜਾਨਾ ਕਿ ਕੰਮ ਕਰਨ ਜਾਨਾ?
ਉਹ ਲੜਦਾ ਅਗਲਾ ਸੀਗਾ, ਮੈਨੂੰ ਕੋਈ ਚਾਅ ਨਹੀਂ ਹੈਗਾ ਲੜਨ ਦਾ।
ਚੱਲ ਤੁਸੀਂ ਕਦੇ
ਲੜਦਾ ਅਗਲਾ। ਘਰੇ ਤਾਂ ਤੁਸੀਂ ਜਿਹੜਾ ਕੁਝ ਕਰਦੇ ਕਰਦੇ ਹੀ ਹੋ, ਬਾਹਰ ਵੀ ਲੋਕਾਂ ਨਾਲ ਜਾਂਦੇ ਹੋ।
ਹੱਥ ਬੰਨੇ ਤੇਰੇ ਮੂਹਰੇ, ਹੱਥ ਬੰਨੇ ਤੇਰੇ ਮੂਹਰੇ, ਬਸ ਚੁੱਪ ਕਰ ਜਾ ਕਰ ਭਰਜਾਈ। ਤੂੰ ਵੱਡੀ ਐ ਮੇਰੇ ਤੋਂ, ਮੈਂ ਬਹੁਤ ਸੋਚਦਾ।
ਕਿਉਂ ਬੋਲੀ ਜਾਂਦੇ ਹੋ?
ਓਏ ਹੈਪੀ ਨਾਲ ਕੀ ਹੋ ਗਿਆ ਤੇਰਾ ਓਏ?
ਓਏ ਹੈਪੀ ਵਾਲੀ ਇਹ ਗੱਲ ਚੱਲ ਰਹੀ ਆ ਬਾਈ ਯਾਰ, ਸਾਡੀ ਮਾੜੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ ਆ ਵੱਟ ਜੀ ਪਿੱਛੇ।
ਓਏ ਸ਼ਰਮ ਕਰ ਸ਼ਰਮ, ਦੁਨੀਆ ਲੜਦੀ ਆ, ਐ ਤਾਂ ਨਹੀਂ ਬੰਦਾ ਮਾਰਦੇ ਕੋਈ।
ਮਾਰਤੇ?
ਤੂੰ ਮਾਰਤਾ ਉਹਨੂੰ ਹੈਪੀ ਨੂੰ।
ਓ ਬਾਈ, ਬੌਲੀਆਂ ਗੱਲਾਂ ਕਿਉਂ ਕਰਦਾ ਯਾਰ?
ਮੈਂ ਉੱਥੋਂ ਭੱਜਿਆ ਆਇਆ, ਪੁਲਿਸ ਆਈ ਹੋਈ ਉੱਥੇ।
ਲਵਪ੍ਰੀਤ, ਤੈਨੂੰ ਤਾਂ ਮੇਰੇ ਤੇ ਯਕੀਨ ਹੈ, ਕਿਸੇ ਨੇ ਸਾਲੇ ਨੇ ਕੋਈ ਬਹਾਨਾ ਲਾ ਕੇ ਆਪਦੀ ਖੋਬ ਕੱਢੀ ਹੈ।
ਅੱਛਾ।
ਬਾਈ, ਮੈਂ ਯਾਰ ਸੱਚ ਬੋਲਦਾ, ਮੈਂ ਨਹੀਂ ਮਾਰਿਆ ਉਹਨੂੰ।
ਪਿੰਡ ਵਾਲੇ ਖੜੇ ਨੇ, ਤੂੰ ਮਾਰ ਕੇ ਆਇਆ ਉਹਨੂੰ?
ਓ ਯਾਰ, ਮੈਂ ਨਹੀਂ ਮਾਰਿਆ ਬਾਈ ਲਵਪ੍ਰੀਤ।
ਤੂੰ ਮੇਰੀ ਗੱਲ ਸੁਣ, ਜਾ ਭੱਜ ਜਾ, ਨਹੀਂ ਪੁਲਿਸ ਉਰੇ ਆ ਜੂਗੀ, ਨਿਕਲ ਜਾ ਤੂੰ।
ਪੁਲਿਸ ਤਾਂ ਆ ਗਈ ਬਾਈ, ਬਾਈ ਬਣ ਕੇ ਮੈਨੂੰ ਬਚਾ ਲੈ, ਮੈਂ ਸੱਚੀਓਂ ਕਤਲ ਨਹੀਂ ਕੀਤਾ। ਲਵਪ੍ਰੀਤ, ਮੇਰਾ ਯਕੀਨ ਕਰੋ।
ਮੇਰੀ ਗੱਲ ਸੁਣ, ਜਿੱਥੇ ਭੱਜਣਾ ਭੱਜ ਜਾ।
ਉਹ ਮੈਂ ਕਤਲ ਨਹੀਂ ਕੀਤਾ ਬਾਈ।
ਆ ਕਿਉਂ ਕਰ ਰਿਹਾ ਇਹ ਜਿਹਾ ਕੁਛ?
ਬਸ ਧੀਏ, ਆਹੀ ਮੇਰੀ ਜ਼ਿੰਦਗੀ ਦੀ ਸੱਚਾਈ ਤੀ, ਪਰ ਇਹ ਸੱਚਾਈ ਮੇਰੀ ਕਿਸੇ ਨੇ ਨਾ ਸੁਣੀ। ਉਸ ਦਿਨ ਪੁਲਿਸ ਮੈਨੂੰ ਧੱਕੇ ਨਾਲ ਘੜੀਸ ਕੇ ਗੱਡੀ 'ਚ ਸੁੱਟ ਕੇ ਲੈ ਗਈ। ਜੇ ਕਦੇ ਮੁਲਾਕਾਤ ਤੇ ਤੂੰ ਗਈ ਵੀ ਤਾਂ ਆਪਾਂ ਨੂੰ 2 ਮਿੰਟਾਂ ਤੋਂ ਵੱਧ ਕਦੇ ਗੱਲ ਕਰਨ ਦਾ ਟਾਈਮ ਹੀ ਨਹੀਂ ਦਿੱਤਾ। ਮੈਂ ਕੀ ਦੱਸ ਦਿੰਦਾ ਪੁੱਤ, ਪਰ ਮੈਨੂੰ ਜਮਾਂ ਨਹੀਂ ਪਤਾ ਸੀਗਾ ਵੀ ਮੇਰੇ ਜੇਲ੍ਹ ਬੈਠੇ ਬੈਠੇ ਆਪਣੇ ਘਰ ਦੇ ਹਾਲਾਤ ਇੰਨੇ ਬਦਲ ਜਾਣਗੇ ਤੇ ਤੂੰ ਮੈਨੂੰ ਇਸ ਤਰ੍ਹਾਂ ਇਹੋ ਜਿਹੇ ਘਰ 'ਚ ਮਿਲੇਂਗੀ।
ਡੈਡੀ, ਮੈਨੂੰ ਤਾਂ ਨਾ ਖੁਸ਼ੀ ਹੋਈ ਵੀ ਤੁਸੀਂ ਬੇਕਸੂਰ ਹੋ, ਪਰ ਤੁਹਾਨੂੰ ਨਹੀਂ ਪਤਾ ਬਿਨਾਂ ਮਾਪਿਓ ਤੋਂ ਮੈਂ ਇੱਕ ਇੱਕ ਪਲ ਕਿਵੇਂ ਕੱਟਿਆ ਗਾ। ਤੁਸੀਂ ਤਾਂ ਉੱਥੇ ਜੇਲ੍ਹ 'ਚ ਸੀ, ਤਾਇਆ ਤਾਈ ਨੇ ਬਹੁਤ ਕੁਝ ਕੀਤਾ ਮੇਰੇ ਨਾਲ, ਮੇਰੇ ਨਾਲ ਇਹੋ ਜਿਹਾ ਸਲੂਕ ਕੀਤਾ।
ਸੰਦੀਪ ਪੁੱਤ, ਨਾ ਤਾਂ ਇਹਦੇ ਵਿੱਚ ਤੇਰੇ ਪਿਓ ਦਾ ਕਸੂਰ ਹੈ ਤੇ ਨਾ ਤੇਰਾ। ਅਸਲ ਦੇ ਵਿੱਚ ਇਹ ਤੁਹਾਡੀ ਹਾਲਤ ਕਰਨ ਵਾਲੇ ਨਾ ਦੋਸ਼ੀ ਹੋਰ ਨੇ। ਜੋਰੇ ਬਾਈ, ਤੁਹਾਡੇ ਜੇਲ੍ਹ ਜਾਣ ਤੋਂ ਬਾਅਦ ਨਾ ਸੰਦੀਪ ਦੀ ਮੰਮੀ ਨਾਲ ਪਤਾ ਕੀ ਕੁਝ ਹੁੰਦਾ ਰਿਹਾ? ਲਵਪ੍ਰੀਤ ਬਾਈ, ਫਿਕਰ ਨਾ ਕਰੋ, ਬਾਈ ਛੇਤੀ ਹੀ ਘਰੇ ਆਊਗਾ। ਮੈਂ ਉਹਨੂੰ ਜਾਣਦਾ, ਉਹ ਕਿਸੇ ਦਾ ਕਤਲ ਨਹੀਂ ਕਰ ਸਕਦਾ। ਮੇਰਾ ਬਚਪਨ ਦਾ ਹਾਣੀ ਆ ਉਹ, ਅਸੀਂ ਇਕੱਠੇ ਖੇਡੇ ਆ। ਮੈਨੂੰ ਪੱਕਾ ਪਤਾ ਵੀ ਇਹ ਨਾ ਸਾਰਾ ਕੁਝ ਝੂਠ ਆ। ਕੋਈ ਨਹੀਂ ਬਾਈ, ਇੱਕ ਦਿਨ ਸੱਚ ਤਾਂ ਸਾਹਮਣੇ ਆਉਂਦਾ ਹੀ ਹੁੰਦਾ। ਤੂੰ ਜਮਾਂ ਫਿਕਰ ਨਾ ਕਰ, ਬਾਈ ਨੂੰ ਉਹ ਛੱਡਣਗੇ ਪੁਲਿਸ ਵਾਲੇ ਜ਼ਰੂਰ।
ਬਈ, ਇਹ ਤਾਂ ਮੈਨੂੰ ਵੀ ਪਤਾ ਵੀ ਉਹਨੇ ਕੁਛ ਨਹੀਂ ਕੀਤਾ, ਕਿਸੇ ਨੇ ਜਾਣ ਬੁੱਝ ਕੇ ਗਲਤ ਇਲਜ਼ਾਮ ਲਾਇਆ ਉਹ ਤੇ। ਉਹ ਤਾਂ ਮਰਨ ਵਾਲਿਆਂ 'ਚ ਸਾਹ ਪਾਉਣ ਵਾਲਾ, ਕਿਸੇ ਨੂੰ ਮਾਰ ਨਹੀਂ ਸਕਦਾ ਉਹ। ਐਵੇਂ ਦਾ ਬੰਦਾ ਹੈ ਹੀ ਨਹੀਂ ਉਹ।
ਉਹੀ ਤਾਂ ਮੈਂ ਕਹਿਣਾ ਬਾਈ, ਪਤਾ ਨਹੀਂ ਕਿਹਨੇ ਬੈਰ ਕੱਢ ਲਿਆ।
ਦੇਖ ਲਵਪ੍ਰੀਤ, ਗੱਲ ਸੁਣ ਮੇਰੀ।
ਜੀਤੋ, ਹੁਣ ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ। ਕਚਹਿਰੀ 'ਚ ਆ ਰਿਹਾ ਮੈਂ।
ਕੀ ਹੋ ਗਿਆ?
ਸਜ਼ਾ ਸੁਣਾਤੀ 20 ਸਾਲ ਦੀ। ਮੈਂ ਤਾਂ ਆਪਣੀ ਪੂਰੀ ਬਾਹ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਕੀ ਕਰ ਸਕਦਾ ਸੀਗਾ ਮੈਂ?
ਬਾਈ, ਤੁਸੀਂ ਕਹਿਣਾ ਸੀ ਉਹਨਾਂ ਨੂੰ ਵੀ ਸਾਡਾ ਬਾਈ ਇਹੋ ਜਿਹਾ ਨਹੀਂ ਹੈਗਾ।
ਓਏ, ਮੇਰੇ ਕਹਿਣ ਨਾਲ ਕੀ ਹੋਣਾ ਸੀ ਕੰਮ?
ਵੀਰੇ, ਤੂੰ ਸਮਝਾਉਣਾ ਸੀ, ਤੂੰ ਕਹਿਣਾ ਸੀ ਉਹਨਾਂ ਨੂੰ ਵੀ ਉਹ ਨਹੀਂ ਇਹੋ ਜਿਹਾ ਕੁਝ ਕਰ ਸਕਦਾ ਹੈਗਾ। ਤੁਸੀਂ
ਲਵਪ੍ਰੀਤ, ਮੇਰੇ ਕਹਿਣ ਨਾਲ ਕੁਝ ਨਹੀਂ ਹੋਣਾ ਸੀਗਾ। ਉੱਥੇ ਮੇਰੀ ਸੁਣਨੀ ਸੁਣਨੀ ਸੀ ਕਿਸੇ ਨੇ? ਸਬੂਤਾਂ ਦੀ ਗਵਾਹੀ ਹੁੰਦੀ ਹੈ ਉੱਥੇ।
ਦੇਖ ਲਵਪ੍ਰੀਤ, ਲੜਾਈ ਝਗੜੇ 100 ਘਰ 'ਚ ਹੁੰਦੇ ਸੀਗੇ। ਕਿੱਥੇ ਨਹੀਂ ਕੋਸ਼ਿਸ਼ ਕੀਤੀ ਇਹਨਾਂ ਨੂੰ ਬਚਾਉਣ ਨੂੰ ਉਹਨਾਂ ਦੀ, ਕਿੱਥੇ ਤੱਕ ਨਹੀਂ ਫਿਰੇ ਇਹ। ਮੇਰੀ ਗੱਲ ਸੁਣ ਹੁਣ ਤੂੰ, ਅਸੀਂ ਤੇਰੇ ਦੁਸ਼ਮਣ ਨਹੀਂ ਹੈਗੇ। ਮੇਰੀ ਗੱਲ ਇੱਕ ਧਿਆਨ ਨਾਲ ਸੁਣ।
ਤੂੰ ਨਾ ਹੁਣ ਕੋਈ ਹੋਰ ਟਿਕਾਣਾ ਲੱਭ ਲੈ। ਵੈਸੇ ਮੈਂ ਕਹਿੰਦੀ ਚੰਗੀ ਨਹੀਂ ਲੱਗਦੀ। ਦੇਖ, ਤੇਰੀ ਜਿਹੜੀ ਜ਼ਿੰਦਗੀ ਹੈ ਨਾ, ਪਹਾੜ ਜਿੱਡੀ ਆ। ਤੂੰ ਹੁਣ ਕਿਵੇਂ ਗੁਜ਼ਾਰਾ ਕਰੇਂਗੀ? ਹੁਣ ਤਾਂ 20 ਸਾਲੀ ਹੋ ਗਈ।
ਇਹ ਤੁਹਾਡੇ ਕਹਿਣ ਦਾ ਕੀ ਮਤਲਬ ਦੀਦੀ ਵੀ ਹੋਰ ਟਿਕਾਣਾ ਲੱਭ ਲੈ? ਮੈਂ ਹੁਣ ਕਿੱਥੇ ਜਾਊਂ? ਮੈਂ ਤਾਂ ਉਹਦੇ ਸਿਰ ਤੇ ਸੀ। ਮੈਂ ਇਹ ਘਰ ਛੱਡ ਕੇ ਨਹੀਂ ਜਾ ਸਕਦੀ। ਚਲ ਮੰਨ ਲਓ ਮੈਂ ਇਹ ਘਰ ਛੱਡ ਕੇ ਵਗ ਵੀ ਜਾਊਂ, ਪਰ ਇਹ ਜਵਾਕ ਦਾ ਕੀ ਕਰਾਂ? ਇਹਦੀ ਜ਼ਿੰਦਗੀ ਨਹੀਂ ਮੈਂ ਖਰਾਬ ਕਰ ਸਕਦੀ ਜੀ।
ਦੇਖ, ਮੇਰੀ ਗੱਲ ਸੁਣ, ਡਾਕਟਰ ਨੂੰ ਚਾਰ ਪੈਸੇ ਦੇ ਕੇ ਨਾ ਤੂੰ ਅਬੋਰਸ਼ਨ ਕਰਾ ਲੈ। ਹਲੇ ਡੁੱਲੇ ਬੇਰਿਆਂ ਦਾ ਕੁਛ ਨਹੀਂ ਵਿਗੜਿਆ।
ਨਹੀਂ ਨਹੀਂ ਦੀਦੀ, ਜੇ ਹੁਣ ਹੁੰਦਾ ਮੈਂ ਪਹਿਲਾਂ ਹੀ ਕਰਾ ਲੈਂਦੀ, ਪਰ ਹੁਣ ਕੁਛ ਨਹੀਂ ਹੋ ਸਕਦਾ। ਤੁਹਾਡੇ ਮੂਹਰੇ ਹੱਥ ਬੰਨੇ, ਮੈਨੂੰ ਇਸ ਘਰੋਂ ਬਾਹਰ ਨਾ ਕਰੋ। ਮੈਂ ਆਪਦੇ ਬੱਚੇ ਲਈ ਜੋ ਤੁਸੀਂ ਕਹੋਗੇ ਨਾ, ਮੈਂ ਸਾਰਾ ਕੁਝ ਕਰਨ ਲਈ ਤਿਆਰ ਹਾਂ।
ਕਿਉਂ ਨਹੀਂ ਹੋ ਸਕਦਾ? ਸਭ ਕੁਝ ਹੋ ਸਕਦਾ ਹੁਣ।
ਨਹੀਂ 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 ਦੀਦੀ, ਮੈਂ ਇਹ ਘਰ ਛੱਡ ਕੇ ਨਹੀਂ ਜਾਣਾ। ਮੇਰਾ ਤੇ ਇਹੀ ਸਹਾਰਾ, ਇਹ ਤੋਂ ਬਿਨਾਂ ਹੁਣ ਮੇਰੇ ਕੋਲ ਕੁਝ ਹੈ ਹੀ ਨਹੀਂ। ਮੈਂ ਜਾਵਾਂ ਕਿਹਦੇ ਕੋਲੇ? ਨਾ ਮੇਰੇ ਕੋਲੇ ਘਰ ਨਾ ਬਾਰ।
ਜੀਤੋ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਦੇ ਬਾਰੇ, ਇਹਨੇ ਇਹੀ ਕੁਝ ਕਰਨਾ ਆ। ਇਹਦੀ ਜੋਰੇ ਨਾਲ ਪਿਆਰ ਥੋੜਾ ਸੀ ਦਾ, ਇਹਦੀ ਅੱਖ ਤਾਂ ਜ਼ਮੀਨ ਤੇ ਸੀਗੀ। ਇਹ ਤਾਂ ਚਾਹੁੰਦੀ ਸੀਗੀ ਹੁਣ ਮੈਂ ਜ਼ਮੀਨ ਦੀ ਮਾਲਕ ਬਣ ਜੂੰਗੀ ਤੇ ਮੋਜਾਂ ਮਾਰੂੰਗੀ। ਹੁਣ ਤਾਂ ਜੋਰਾ ਜੇਲ੍ਹ 'ਚ ਚਲਿਆ ਗਿਆ, ਹੁਣ 20 ਸਾਲ ਬਾਹਰ ਨਹੀਂ ਆਣਾ ਉਹਨੇ, ਮੋਜਾਂ ਹੀ ਮਾਰਨੀਆਂ ਨੇ।
ਬਾਈ, ਆ ਕੀ ਬੋਲੀ ਜਾਂਦੇ ਤੁਸੀਂ? ਤੁਸੀਂ ਤਾਂ ਸਿਆਣੇ ਬਣੇ ਹੋ, ਨਾਲੇ ਤੁਹਾਨੂੰ ਪਤਾ ਇਹਦੇ ਪੇਟ ਦੇ ਵਿੱਚ ਬਾਈ ਦੀ ਨਿਸ਼ਾਨੀ ਆ।
ਓਏ ਕਮਲ, ਚੁੱਪ ਕਰ, ਜ਼ਿਆਦਾ ਨਾ ਬੋਲ।
ਤੁਸੀਂ ਉਹਨੂੰ ਬਾਹਰ ਕੱਢੋਗੇ ਉਹਨੂੰ?
ਸਾਡੇ ਘਰ ਦੀ ਗੱਲ 'ਚ ਨਾ ਦਖਲਅੰਦਾਜ਼ੀ ਨਾ ਕਰਿਆ ਕਰ ਜ਼ਿਆਦਾ। ਤੈਨੂੰ ਖੇਤ 'ਚ ਕੰਮ ਲਈ ਰੱਖਿਆ ਨਾ, ਖੇਤ ਦਾ ਕੰਮ ਕਰ, ਸੰਭਾਲ ਜਾ ਕੇ।
ਉਹ ਘਰ ਦੇ
ਚੱਲ ਜਾ, ਸਮਝਾ ਦੇ ਇਹਨੂੰ ਨਾਲੇ ਤੂੰ।
ਸੁਣ ਲਵਪ੍ਰੀਤ, ਜੇ ਇਸ ਘਰ 'ਚ ਰਹਿਣਾ ਨਾ ਤਾਂ ਤੈਨੂੰ ਕੰਮ ਕਾਰ ਸਾਰੇ ਕਰਨੇ ਪੈਣਗੇ, ਠੀਕ ਹੈ?
ਕੋਈ ਨਾ ਦੀਦੀ, ਸਾਰੇ ਕੰਮ ਕਰ ਲੂੰਗੀ ਜੀ।
ਚੱਲ ਠੀਕ ਹੈ, ਚੱਲ ਭਾਂਡੇ ਮਾਂਜ ਹੁਣ ਜਾ ਕੇ। ਸਾਰਾ ਦਿਨ ਵਿਹਲੀ ਰਹਿੰਦੀ ਹੈ।
ਯਾਰ, ਇੰਨੇ ਘਟੀਆ ਬੰਦੇ, ਕਿਵੇਂ ਜ਼ੁਲਮ ਕਰ ਰਿਹਾ ਕੁੜੀ ਤੇ। ਬਸ ਆਹੀ ਸਾਲ ਪੂਰਾ ਕਰੂੰਗਾ ਮੈਂ ਤਾਂ, ਅਗਲੇ ਸਾਲ ਨਹੀਂ ਰਲਦਾ ਇਹਨਾਂ ਨਾਲ।
ਸੁੰਨਾ ਵਿਹੜਾ ਤੇ ਕੰਧਾਂ ਬੋਲਦੀਆਂ, ਤੇਰੀਆਂ ਯਾਦਾਂ ਦੇ ਕੁੰਡੜੇ ਬੋਲਦੀਆਂ, ਸਾਡੇ ਸੂਰਜਾਂ ਤੇ ਨੇਰੇ ਮਾਏ ਛਾ ਗਏ।
ਕਮਲ, ਆ ਕੀ ਹੋ ਰਿਹਾ ਹੈ? ਰੱਖ ਨੂੰ ਬਾਲਟੀ ਨੂੰ, ਤੂੰ ਬਾਹਰ ਨਿਕਲ ਓਏ। ਚੱਲ ਚੱਲ ਜਾ ਜਾ, ਕਰ ਲਾ ਕਰ ਲਾ, ਕਿੱਧਰ ਨਹੀਂ ਮਰਦੀ ਹੈਗੀ ਤੂੰ।
ਹਾਏ ਹਾਏ, ਨੀ ਨੀ ਤੇਰੇ ਪਿਓ ਦੀ ਮੋਟਰ ਥੋੜੀ ਹੈ ਇਹ। ਐਡਾ ਬਿੱਲ ਆਊਗਾ।
ਸਾਡੇ ਸੂਰਜਾਂ ਤੇ ਨੇਰੇ ਮਾਏ ਛਾ ਗਏ ਨੀ, ਸਾਡੇ ਸੁਪਨਿਆਂ ਨੂੰ ਘੁਣ ਬਣ ਖਾ ਗਏ।
ਸੋਮਵਾਰ ਨੂੰ ਕਿਹਾ ਸੀ, ਤੂੰ ਝਾੜੂ ਕਿਉਂ ਨਹੀਂ ਮਾਰਿਆ?
ਤੇਰੇ ਮੋਹ ਵਾਲਾ ਰੰਗ ਸਾਥੋਂ ਵੱਖ ਹੋ ਗਿਆ ਮਾਂ, ਸਾਡੇ ਬਾਬਲੇ ਦਾ ਸਿਰੋਂ ਹੱਥ ਚੱਕ ਹੋ ਗਿਆ।
ਓਹੋ ਬਈ, ਤੂੰ ਕਾਹਨੂੰ ਵਜਨ ਚੱਕਦੀ ਆ? ਹਾਲਤ ਦੇਖ ਤੂੰ ਆਪਣੀ।
ਤੂੰ ਕਿੰਨੇ ਕੁ ਕੰਮ ਕਰਾਈ ਜਾਏਂਗਾ ਮੇਰੇ ਨਾਲ? ਜੋਰੇ ਤੋਂ ਬਾਅਦ ਤਾਂ ਮੇਰੀ ਜ਼ਿੰਦਗੀ ਜਮਾਂ ਤਬਾਹ ਹੋ ਗਈ। ਇਹ ਸੋਚਦੀ ਰਹਿੰਦੀ ਆ ਵੀ ਹੁਣ ਮੇਰਾ ਟਾਈਮ ਪਾਸ ਕਿਵੇਂ ਹੋਊਗਾ। ਦੀਦੀ ਵੀ ਜਾਣ ਜਾਣ ਕੇ ਮੈਨੂੰ ਔਖੇ ਕੰਮ ਦਿੰਦੀ ਆ, ਇਹ ਨਹੀਂ ਦੇਖਦੀ ਵੀ ਟਾਈਮ ਨੇੜੇ ਲੱਗਿਆ ਪਿਆ। ਪਤਾ ਮੈਂ ਇੰਨੇ ਔਖੇ ਉੱਤਰ ਕੇ ਆਈ ਹਾਂ ਉੱਥੋਂ, ਕਹਿੰਦੀ ਜਾ ਉਧਰੋਂ ਪਾਥੀਆਂ ਚੱਕ ਕੇ ਲਿਆ।
ਬਈ ਮੈਂ ਵੀ ਇੱਥੇ ਹੀ ਹੁੰਨਾ, ਰੋਜ਼ ਦੇਖਦਾ ਤੇਰੀ ਹਾਲਤ, ਇਹ ਕਿਵੇਂ ਜ਼ਾਲਮ ਤੇਰੇ ਤੋਂ ਕੰਮ ਕਰਾਉਂਦੇ ਨੇ। ਭੈਣੇ, ਮੇਰੇ ਤਾਂ ਜੋਰੇ ਨਾਲ ਸਾਂਝ ਸੀ, ਬਸ ਉਹਦੇ ਨਾਲੇ ਭਾਈਚਾਰਾ ਸੀ ਮੇਰਾ। ਮੈਂ ਤਾਂ ਸੋਚਦਾ ਵੀ ਅਗਲੀ ਵਾਰੀ ਸੀਰੀ ਨਾਲ ਹੀ ਰਲਾਂ। ਬਾਕੀ ਭੈਣੇ, ਜੇ ਕੋਈ ਕੰਮ ਹੁੰਦਾ ਨਾ ਤਾਂ ਮੈਨੂੰ ਦੱਸ ਦਿਆ ਕਰ, ਤੂੰ ਆਪ ਨਾ ਔਖੀ ਹੋਇਆ ਕਰ, ਚੰਗਾ?
ਕੋਈ ਨਾ ਵੀਰੇ, ਦੱਸ ਦਿਆ ਕਰੂੰ। ਬਸ ਆਹ ਪਾਥੀਆਂ ਡੇਗ ਦੇ ਉਧਰ।
ਦੇਖ ਨਾ ਬਈ।
ਅੱਛਾ ਕਮਲ, ਆਹ ਕੁਛ ਹੋਇਆ ਮੇਰੇ ਘਰ 'ਚ ਮੇਰੇ ਤੋਂ ਬਾਅਦ। ਮੈਂ ਤਾਂ ਯਾਰ ਸੱਪਾਂ ਨੂੰ ਹੀ ਆਪਣੇ ਸਮਝਦਾ ਰਿਹਾ, ਜਦ ਕਿ ਸੱਪ ਤਾਂ ਕਦੇ ਕਿਸੇ ਦੇ ਮਿੱਤੇ ਨਹੀਂ ਹੁੰਦੇ। ਮੇਰਾ ਤਾਂ ਆਪਣਾ ਖੂਨ ਹੀ ਪਾਣੀ ਹੋ ਗਿਆ ਯਾਰ। ਭਰਾ ਸਮਝਦਾ ਸੀ ਉਹਨੂੰ ਮੈਂ, ਤੇ ਉਹ।
ਡੈਡੀ, ਜੋ ਤੁਹਾਡੇ ਨਾਲ ਹੋਇਆ ਤੁਸੀਂ ਸਾਰਾ ਕੁਝ ਦੱਸਤਾ, ਤੇ ਜੋ ਮੇਰੇ ਤੇ ਬੀਤੀ ਮੈਂ ਵੀ ਤੁਹਾਨੂੰ ਦੱਸਤਾ, ਪਰ ਜੋ ਮੰਮੀ ਨਾਲ ਹੋਇਆ ਉਹ ਤਾਂ ਇਸ ਦੁਨੀਆ ਤੇ ਵੀ ਨਹੀਂ ਹੈਗੀ। ਉਹਦਾ ਸੱਚ ਤਾਂ ਕਿਸੇ ਨੂੰ ਵੀ ਨਹੀਂ ਪਤਾ। ਕਿਤੇ ਮੰਮੀ ਨੂੰ ਤਾਇਆ ਤਾਈ ਨੇ ਤਾਂ ਨਹੀਂ।